ਡਰਾਫਟ ਭੇਜਿਆ ਹੈ ਅਮਿਤભાઈ ਆਇਆ ਰੌਡ ਜੀ ਸਾਹਿਬ ਜੀ ਦੇ ਵਿੱਚ ਅਮਿਤભાઈ ਜਿਹੜੇ ਖੇਤੀ ਕਾਨੂੰਨ 2021 ਦੇ ਵਿੱਚ ਵਾਪਸ ਲਏ ਸੀ ਉਹਨਾਂ ਨੂੰ ਡੇਡੇ ਟੱਗ ਨਾਲ ਜਿਹਨੀ ਹੂਬ ਹੂ ਕਹ ਦੀਏ ਜੇ ਸ਼ਬਦਾਂ ਚ ਖੁੱਲੀ ਮੰਡੀ ਵਾਲਾ ਤੇ ਉਹਦੇ ਵਿੱਚ ਛੀਲੋ ਗਦਾਮ ਤੇ ਕੋਲਡ ਸਟੋਰਾ ਨੂੰ ਛੀਲੋ ਗਦਾਮ ਤੇ ਕੋਲਡ ਸਟੋਰਾ ਨੂੰ ਮੰਡੀ ਯਾਰਡ ਸ਼ੋਅ ਕਰਨ ਵਾਲਾ ਪ੍ਰਾਈਵੇਟ ਮਾਰਕੀਟ ਪੈਰਲ ਤੇ ਖੜੀ ਕਰਨ ਵਾਲਾ ਤੇ ਜਨਤਕ ਮੰਡ ਪ੍ਰਣਾਲੀ ਤੇ ਕਟੌਤੀ ਦਾ ਨਾਲ ਜਿਹੜੀ ਉਹ ਸਾਰੀਆਂ ਗੱਲਾਂ ਕੰਟੈਕਟ ਫਾਰਮਿੰਗ ਵਾਲਾ ਤੇ ਜਿਹੜੀ ਐਮਐਸਪੀ ਦੇ ਵਿੱਚ ਘੱਟ ਕੀਮੇ ਤੇ ਉਹ ਇੰਸ਼ੋਰ ਵਾਲੀ ਗੱਲ ਜਾਨੀ ਸਾਰੀਆਂ ਗੱਲਾਂ ਟੇਡੇ ਢੰਗ ਨਾਲ ਇਸ ਡਰਾਫਟ ਦੇ ਵਿੱਚ ਗੁੰਦੀਆਂ ਹੋਈਆਂ ਨੇ ਜਿਹਨੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ 25 ਨਵੰਬਰ ਨੂੰ ਇਹ ਡਰਾਫਟ ਭੇਜਿਆ ਤੇ 10 ਦਸੰਬਰ ਨੂੰ ਇਹਦਾ ਸਰਕਾਰ ਨੇ ਜਵਾਬ ਦੇਣਾ ਸੀ ਅਸੀਂ ਇਹਨੂੰ ਨਵੰਬਰ ਦੇ ਪਿਛਲੇ ਹਫਤੇ 28 29 ਨੂੰ ਇਹ ਹਾਸਲ ਕਰ ਲਿਆ ਫੜ ਕੇ ਹਾਈਲਾਈਟ ਹੋਇਆ ਤੇ ਸਰਕਾਰ ਨੇ ਉਹ 10 ਤੋਂ ਬਾਅਦ ਖੋਲ ਕੇ ਹੁਣ ਤਿੰਨ ਹਫਤਿਆਂ ਦਾ ਕੇਂਦਰ ਸਰਕਾਰ ਤੋਂ ਮੋਲ ਸੰਭੰਗੀ ਹੈ ਉਹਦੇ ਤੇ ਜਿੰਨੇ ਜਨਤਕ ਤੌਰ ਤੇ ਹਾਈਲਾਈਟ ਹੋਣ ਤੋਂ ਬਾਅਦ ਸਰਕਾਰ ਨੇ ਸਾਡੇ ਅੱਜ ਮੀਟਿੰਗ ਸੱਦੀ ਉਥੇ ਵਿਚਾਰ ਚਰਚਾ ਹੋਈ ਹੈ ਚੰਗੀ ਤਰ੍ਹਾਂ ਤੇ ਸਾਰੀ ਗੱਲ ਅਸੀਂ ਦੱਸੀ ਹੈ ਵੀ ਇਹ ਕਿੰਨੇ ਖਤਰਨਾਕ ਨੇ ਜਿਹਨੇ ਜਿਹੜੇ ਉਹ ਬੀਤੀ ਕਾਨੂੰਨ ਰੱਦ ਕੀਤੇ ਸੀ ਉਨਾ ਬਾਰੇ ਜਿੰਨੀ ਚਰਚਾ ਉਦੋਂ ਕੀਤੀ ਉਦੋਂ ਵੱਧ ਕੇ ਇਹ ਕਾਨੂੰਨ ਨੇ ਜਿਹਨੇ ਉਵੇਂ ਆ ਰਹੇ ਨੇ ਜਿਹਨੇ ਬਿਸ਼ਪ ਪਰ ਸੰਸਥਾ ਦੇ ਦਬਾਅ ਕਰਕੇ ਭਾਰਤ ਦੀ ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਹੈ ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ ਚ ਆ ਜੂਗੀ ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਦਾ ਇਹਦੇ ਨਾਲ ਇਹ ਨਹੀਂ ਵੀ ਕੱਲੇ ਕਿਸਾਨ ਪ੍ਰਭਾਵਿਤ ਹੋਣਗੇ ਇਹਦੇ ਨਾਲ ਕਿਸਾਨ ਮਜ਼ਦੂਰ ਵੀ ਤੁਸੀਂ ਮੀਡੀਆ ਵਾਲੇ ਵੀ ਜਿੰਨੇ ਲੋਕ ਨਾਜਖਾਂਦੇ ਨੇ ਉਹ ਵੀ ਮਾਰਕੀਟ ਕਮਿਟੀਆਂ ਟਰੱਕ ਜੁਨੀਆਨਾ ਜਿੰਨੀ ਲੇਬਰ ਹੈ ਉਹੋ ਜਿਹਨੇ ਸਾਰੇ ਆੜਤੀਏ ਸਾਲਾ ਛੋੜਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ ਇਸ ਕਰਕੇ ਇਹ ਖਤਰਨੀਤੀਆਂ ਨੇ ਜਿਹੜੀਆਂ ਜਿਹੜਾ ਇਹ ਡਰਾਫਟ ਆਇਆ ਇਹ ਬਹੁਤ ਖਤਰਨਾਕ ਹੈ ਤੇ ਇਹ ਮੁੱਢੋ-ਸੁੱਢੋ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਤੇ ਸਾਰੀਆਂ ਜੱਥੇਬੰਦੀਆਂ ਨੇ ਇੱਕੋ ਆਵਾਜ਼ ਚ ਇਹਨੂੰ ਰੱਦ ਕਰਕੇ ਦਬਾਅ ਦਿੱਤਾ ਜਿਸ ਨੂੰ ਮਤਲਬ ਪੰਜਾਬ ਸਰਕਾਰ ਨੇ ਹਾਂ ਦੇ ਪੱਖ ਚ ਘੰਘਾਰਾ ਦਿੱਤਾ ਕਿ ਅਸੀਂ ਇਹਦੇ ਤੇ ਖੇਤੀ ਮੀਟਿੰਗਾਂ ਬਲਾ ਕੇ ਕੋਈ ਫੈਸਲਾ ਕਰਨ ਜਾ ਰਹੇ ਹਾਂ ਉਹ ਗ੍ਰਾਂਸਰਾਂ ਸਾਹਮੂਹ ਤੇ ਲਿਖਿਆ ਤੇ ਸਾਹਮਣੇ ਕਿਹੜਾ ਸਬਜੈਕਟ ਹੈਗਾ ਉਹ ਤੇ ਡਰਾਫਟ ਜਿਹੜਾ ਉਹਨਾਂ ਨੇ ਕੋਈ ਕੰਸਲਟ ਨਹੀਂ ਹੀ ਹੈ ਜਿੱਤੇ ਗਲਤੀ ਉਹ ਲਿਖਿਆ ਤੁਸੀਂ ਜੇ ਲਾਗੂ ਕਰਨਾ ਨਹੀਂ ਕਰਉ ਹੈਗਾ ਇਸ ਇਸ ਤਰ੍ਹਾਂ ਇਹ ਸਬਜੈਕਟ ਹੈ ਉਹ ਸਟਾਰਟਿੰਗ ਤੇ ਹੀ ਗੱਲ ਲੱਗੀ ਹੋਈ ਹੈ ਇਹ ਸੀ ਕਰਕੇ ਰੱਦ ਕਰਨਾ ਨਾ ਕਰਨਾ ਤਾਂ ਸਰਕਾਰ ਦੇ ਹੱਥ ਵਿੱਚ ਹੀ ਹੈ ਬਿਲਕੁਲ ਇਹ ਠੀਕ ਹੈ ਤੁਹਾਡੀ ਉਹ ਇਹ ਲਾਈਨ ਲਿਖੀ ਹੋਈ ਹੈ ਵੀ ਐਗਰੀਕਲਚਰ ਖੇਤੀਬਾੜੀ ਐਮ ਐਸ ਪੀ ਜਿਹੜਾ ਹੈ ਖੇਤੀਬਾੜੀ ਸਟੇਟ ਸਬਜੈਕਟ ਆ ਪਰ ਤੁਸੀਂ ਤੁਹਾਡੇ ਸਮਝਣ ਵਾਲੀ ਗੱਲ ਇਹ ਹੈ ਭਲਾ ਫਿਰ ਜਦੋਂ ਉਹਨਾਂ ਨੂੰ ਇਹ ਪਤਾ ਹੈ ਵੀ ਇਹ ਸਟੇਟ ਸਬਜੈਕਟ ਹੈ ਤਾਂ ਇਹ ਡਰਾਫਟ ਕੇਂਦਰ ਸਰਕਾਰ ਨੇ ਇਹ ਰਾ ਸਰਕਾਰ ਨੂੰ ਕਿਉਂ ਦਿੱਤਾ ਹੈ ਇਹਦਾ ਇੱਕ ਮਨੋਰਥ ਹੈ। ਇਹਦੇ ਪਿੱਛੇ ਇੱਕ ਜਾਲ ਹੈ, ਇੱਕ ਖੇੜ ਹੈ, ਇੱਕ ਚਲਾਕੀ ਹੈ। ਉਹਦਾ ਇਹ ਹੈ ਵੀ ਵਿਸ਼ਵਪਰ ਸਾਂਸਤਾ ਦਾ ਜਿਹੜਾ ਸਮਝੌਤਾ ਸੀ ਲਾਗੂ ਕਰਨਾ ਹੈ ਕਿ ਇੱਥੇ ਸਰਕਾਰੀ ਖਰੀਦ ਬੰਦ ਕਰੋ, ਸਰਕਾਰੀ ਭੰਡਾਰੀਗ ਮੰਨ ਕਰੋ। ਉਹ ਜਿਹੜਾ ਇਹ ਡਰਾਫਟ ਹੈ, ਹੁਣ ਇਹ ਪੰਜਾਬ ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ 'ਚ ਭਾਜਪਾ ਦੀ ਸਰਕਾਰ ਹੈ? ਭਾਜਪਾ ਦੀ ਸਰਕਾਰ ਦੇ ਵਿੱਚ ਤਾਂ ਇਹ ਉੱਥੇ ਜਿਹੜੀਆਂ ਸਟੇਟਾਂ 'ਚ ਭਾਜਪਾ ਦੀ ਸਰਕਾਰ ਹੈ, ਉੱਥੇ ਇਹ ਡਰਾਫਟ ਆਊਗਾ ਤੇ ਇੰਪਲੀਮੈਂਟ ਹੋ ਜਾਊਗਾ। ਇਹਦਾ ਮਤਲਬ 33% ਜਾਪਾ ਹਰਤ ਦੇ ਵਿੱਚ ਸਟੇਟਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਥੇ ਇਹ ਲਾਗੂ ਹੋਊਗਾ ਇੰਪਲੀਮੈਂਟ ਹੋਊਗਾ ਜਦੋਂ ਭਾਰਤ ਦੇ ਅੱਧੇ ਹਿੱਸੇ ਦੇ ਲਗਭਗ ਇਹ ਲਾਗੂ ਹੋ ਜਾਂਦਾ ਹੈ ਯਾਨੀ ਭਾਰਤ ਦੇ ਵਿੱਚ ਇਹ ਕਿਹਾ ਜਾਊਗਾ ਵਿਸ਼ਪਰ ਸੰਤਾ ਨੂੰ ਕਿ ਸੋਡੀ ਅਸੀਂ ਨੇ ਲਾਗੂ ਕਰਤੀ ਜਿਹੜੀਆਂ ਸਟੇਟਾਂ ਰਹਿ ਗਈਆਂ ਜਿਵੇਂ ਐਂਟੀ ਬੀਜੇਪੀ ਸਟੇਟ ਹੈ ਤਾਂ ਉਹਨਾਂ ਦੇ ਕਦੇ ਫੰਡ ਕੱਟ ਲੈ ਕਦੇ ਉਹਨਾਂ ਦੇ ਕੋਈ ਹੋਰ ਸਿਕੰਜਾ ਕਸਦਾ ਉਹਨਾਂ ਦੇ ਸ਼ਰਤਾਂ ਟਾਈਟ ਕਰ ਦੇਣੀਆਂ ਨੇ ਉਹਨਾਂ ਨੂੰ ਹਟਾਣ ਦੇਣੀਆਂ ਬੰਦ ਕਰਨਗੇ ਉਹਨਾਂ ਦੇ ਦਬਾਅ ਪਾ ਕੇ ਉਹਨਾਂ ਨੂੰ ਵੀ ਇਧਰ ਰਾਹ ਪਾਉਣ ਦੀ ਕੋਸ਼ਿਸ਼ ਹੈ ਇਹ ਭਾਜਪੀ ਦੀ ਖੇਡ ਹੈ ਇਹ ਚਾਲ ਹੈ ਜਿਹੜੀ ਨਵੀਂ ਕੱਢੀ ਹੈ ਪ੍ਰਧਾਨ ਜੀ ਸਰਕਾਰ ਵੱਲੋਂ ਉਹਨਾਂ ਨੇ ਕੀ ਕਿਹਾ ਫਿਰ ਉਹ ਕੀ ਕਰਨ ਜਾ ਰਹੇ ਨੇ ਵਿਧਾਨ ਸਭਾ ਸੈਸ਼ਨ ਸਦਨ ਸਰਕਾਰ ਨੇ ਦੇਖੋ ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ ਉੱਥੇ ਸਾਡੀ ਵੀ ਪ੍ਰਪੋਜ਼ਲ ਸੀ ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਰਾਂ ਨਾ ਵੀ ਰਏ ਕਰ ਲਈਏ ਮਜ਼ਦੂਰ ਜਥੇਬੰਦੀਆਂ ਨੂੰ ਸਦਨ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਸਰਪਾਰਟੀ ਮੀਟਿੰਗ ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਕਿ ਅਸੀਂ ਨਾਲ ਇਹ ਵੀ ਕਹਿ ਕੇ ਆਇਆ ਕਿ ਕਿਤੇ ਇਹ ਕਲੰਕਨਾ ਤੁਸੀਂ ਖੱਟ ਲਿਓ ਅਸੀਂ ਇਹਦੇ ਤੇ ਅੰਦੋਲਨ ਕਰਾਂਗੇ ਅਸੀਂ ਅੱਜ ਅੱਜ ਸ਼ਾਮ ਨੂੰ ਕਿਸੇ ਟਾਈਮ ਵੀ ਹੋ ਸਕਦੀ ਹੈ ਅਸੀਂ ਹਿੰਦੁਸਤਾਨ ਦੀ ਸੰਯੁਕਤ ਮੋਰਚਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੱਦੀ ਹੋਈ ਹੈ ਉਹਦੇ ਤੇ ਅਸੀਂ ਚਰਚਾ ਕਰਕੇ ਇਹਨੂੰ ਹਿੰਦੁਸਤਾਨ ਦਾ ਇਸ਼ੂ ਫੜਾਵਾਂਗੇ ਤੇ ਉਹਨਾਂ ਦੇ ਇਸ਼ੂ ਦੇ ਵਿੱਚ ਇਹ ਵਿਚਾਰ ਆ ਜਾਊਗਾ ਅਗਲੀ ਮੀਟਿੰਗ ਰੱਖੀ ਕੋਈ ਸਰਕਾਰ ਨਾਲ ਅਗਲੀ ਮੀਟਿੰਗ ਸਰਕਾਰ ਨਾਲ ਅਜੇ ਕੋਈ ਨਹੀਂ ਰੱਖੀ ਅਸੀਂ ਤਾਂ ਸਰਕਾਰ ਦਾ ਕਿ ਕਿਹੜਾ ਪੱਖ ਹੋਣ ਇਹਦੇ ਤੇ ਆਉਂਦਾ ਬਾਹਰ 네ਗੇਟਿਵ ਹੈ ਕੇ ਪੋਜ਼ਿਟਿਵ ਹੈ ਉਹਦੇ ਬਾਰੇ ਸੋਚ ਕੇ ਫਿਰ ਮੀਟਿੰਗ ਕਰਕੇ ਅਗਲਾ ਫੈਸਲਾ ਫਿਰ ਕਰੀ ਸਰਕਾਰ ਕੀ ਕਹਿੰਦੀ ਬੁੱਧੀਆਂ ਸਰਕਾਰ ਨੇ ਕਿਹਾ ਵੀ ਅਸੀਂ ਪੋਜ਼ਿਟਿਵ ਸੋਚਾਂ ਸਰ ਹੋਂ ਇਸ ਕਾਰ ਤੁਸੀਂ ਮੀਟਿੰਗ ਕਰ ਸਕਦੀ ਹੈ ਨਹੀਂ ਸਰਕਾਰ ਤਾਂ ਨਕਾਰ ਹੀ ਰਹੀ ਹੈ ਲੇਕਿਨ ਹੋਂ ਹੋਲ ਵੀ ਕੋਈ ਸਰਕਾਰ ਦਾ ਨਕਾਰ ਤਾਂ ਜੇ ਜਵਾਨ ਨਾ ਰਹੀ ਹੈ ਨਾ ਜੀ ਜਦੋਂ ਸਾਡੇ ਕੋਲੇ ਕੋਈ ਹੱਥ ਚ ਆ ਗਿਆ ਸੀ ਤਾਂ ਉਦੋਂ ਕਹਾਂਗੇ ਵੀ ਸਰਕਾਰ ਨੇ ਨਕਾਰਤਾ ਐ ਤਾਂ ਜਵਾਨ ਨਾ ਸਰਕਾਰ ਅੱਗੇ ਸਾਨੂੰ ਮੰਗਾ ਨਹੀਂ ਮੰਨ ਲਿਆ ਮੰਨ ਲਿਆ ਅਸੀਂ ਵੀ ਕਹਿ ਦਿੰਨੇ ਆ ਅਸੀਂ ਤੁਹਾਨੂੰ ਕਹਿੰਦੇ ਆ ਵੀ ਜਿੰਨਾ ਚਿਰ ਸਾਡੇ ਹੱਥ ਚ ਨਹੀਂ ਪਸਾਉਂਦਾ ਅਸੀਂ ਉਹਨਾਂ ਚਰਨੀ ਕਹਿੰਦੇ ਵੀ ਮੰਨ ਲੀਆਂ ਜਿੰਨੇ ਸਾਡੇ ਹੱਥ 'ਚ ਡਰਾਫਟ ਦਾ ਪਰਚਾ ਰੱਦ ਕੀਤੇ ਜਾ ਆ ਗਿਆ ਨਾ ਬਾਈ ਅਸੀਂ ਦੇਖੋ ਕਾਨੂੰਨ ਮੋਦੀ ਸਾਹਿਬ ਦੇ ਕਹਤਾ 19 ਨੰਬਰ ਨੂੰ ਵੀ ਮੈਂ ਕਾਨੂੰਨ ਵਾਸਤੇ ਲੈ ਲਈ ਰੱਦ ਕਰਤੇ ਇਹ ਤਾਂ ਰਿਪੀਲ ਹੋ ਗਈ ਜੀ ਅਸੀਂ ਉਹਦਾ ਮੁੜੇ ਨਹੀਂ ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਨਹੀਂ ਪਾਸ ਹੋਇਆ ਜਿੰਨਾ ਚਿਰ ਰਾਸ਼ਟਰਪਤੀ ਨੇ ਸਾਈਨ ਨਹੀਂ ਹੋਏ ਅਸੀਂ ਪ੍ਰਮਾਨ ਨਹੀਂ ਦਿੱਤਾ ਇਸ ਕਰਕੇ ਅਸੀਂ ਐ ਪ੍ਰਮਾਨ ਨਹੀਂ ਕਰਦੇ ਜੇ ਸਰਕਾਰ ਨੇ ਕਹਿਤਾ ਵੀ ਠੀਕ ਆ ਜੀ ਅਸੀਂ ਇਹਨਾਂ ਰੱਦ ਕਰ ਦਾਂਗੇ ਨਹੀਂ ਪ੍ਰਮਾਨ ਕਰ ਗ੍ਰਾਹਕ ਸਾਹਿਬ ਗ੍ਰਾਹਕ ਸਾਹਿਬ ਬਹੁਤ ਵੱਡਾ ਮਸਲਾ ਹੈਗਾ ਇਹ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਖੇਤੀ ਦਾ ਮਸਲਾ ਹੀ ਆ ਤੁਸੀਂ ਸੀਐਮ ਸਾਹਿਬ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਆ ਜਾਂ ਫਿਰ ਮੰਤਰੀ ਸਾਹਿਬ ਨੇ ਕਿਹਾ ਕਿ ਸੀਐਮ ਸਾਹਿਬ ਨਾਲ ਅੱਜ ਤਾਂ ਵਾਰਾ ਅੱਜ ਖੁੱਲਿਆ ਜਰ ਆ ਦਰਵਾਜ਼ਾ ਹੀ ਅੱਜ ਖੁੱਲਿਆ ਸਾਨੂੰ ਤਾਂ ਅੱਜ ਪਹਿਲੀ ਵਾਰੀ ਆਏ ਆ ਅਸੀਂ ਇਹ ਸਰਕਾਰ ਕਿਸ ਦੀ ਹੈ ਬਸ ਇੱਕ ਫੋਨ ਪਿੱਛੇ ਘੱਟ ਤਸਵੀਰ ਡਰਾਫਟ ਭੇਜਿਆ ਅਮਿਤભાઈ ਆਇਆ ਰੌਟ ਜੋ ਆਪਦੇ ਵਿੱਚ ਜਿਹੜੇ ਖੇਤੀ ਕਾਨੂੰਨ 2021 ਦੇ ਵਿੱਚ ਵਾਪਸ ਲਏ ਸੀ ਉਹਨਾਂ ਨੂੰ ਡੇਡੇ ਢੱਗ ਨਾਲ ਜਿਨੀ ਹੂਬ ਹੂ ਕਹ ਜੀਏ ਸ਼ਬਦਾਂ ਚ ਖੁੱਲੀ ਮੰਡੀ ਵਾਲਾ ਤੇ ਉਹਦੇ ਵਿੱਚ ਛੀ ਲੋਗਦਾਮ ਤੇ ਕੋਲਡ ਸਟੋਰਾਂ ਨੂੰ ਛੀ ਲੋਗਦਾਮ ਤੇ ਕੋਲਡ ਸਟੋਰਾਂ ਨੂੰ ਮੰਡੀ ਯਾਰਡ ਸ਼ੋਅ ਕਰਨ ਵਾਲਾ ਪ੍ਰਾਈਵੇਟ ਮਾਰਕੀਟ ਪੈਰਲ ਤੇ ਖੜੀ ਕਰਨ ਵਾਲਾ ਤੇ ਜਨਤਕ ਫੰਡ ਪ੍ਰਣਾਲੀ ਤੇ ਕਟੌਤੀ ਦਾ ਨਾਲ ਜਿਹੜੀ ਉਹ ਸਾਰੀਆਂ ਗੱਲਾਂ ਕੰਟੈਕਟ ਫਾਰਮਿੰਗ ਵਾਲਾ ਤੇ ਜਿਹੜੀ ਐਮਐਸਪੀ ਦੇ ਵਿੱਚ ਘੱਟ ਕੀਮੇ ਤੇ ਵੀ ਹੁਸਿਓ ਉਹ ਇੰਸ਼ੋਰ ਵਾਲੀ ਗੱਲ ਜਿਹੜੀ ਸਾਰੀਆਂ ਗੱਲਾਂ ਟੇਡੇ ਢੰਗ ਨਾਲ ਇਸ ਡਰਾਫਟ ਦੇ ਵਿੱਚ ਗੁੰਦੀਆਂ ਹੋਈਆਂ ਨੇ ਜਿਹਨੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ 25 ਨਵੰਬਰ ਨੂੰ ਇਹ ਡਰਾਫਟ ਭੇਜਿਆ ਤੇ 10 ਦਸੰਬਰ ਨੂੰ ਇਹਦਾ ਸਰਕਾਰ ਨੇ ਜਵਾਬ ਦੇਣਾ ਸੀ ਅਸੀਂ ਇਹਨੂੰ ਨਵੰਬਰ ਦੇ ਪਿਛਲੇ ਹਫਤੇ 28 29 ਨੂੰ ਇਹ ਹਾਸਲ ਕਰ ਲਿਆ ਵੜ ਕੇ ਹਾਈਲਾਈਟ ਹੋਇਆ ਤੇ ਸਰਕਾਰ ਨੇ ਉਹ 10 ਤੋਂ ਬਾਅਦ ਖੋਲ ਕੇ ਹੁਣ ਤਿੰਨ ਹਫਤਿਆਂ ਦਾ ਕੇਂਦਰ ਸਰਕਾਰ ਤੋਂ ਮੋਲ ਸੰਭੰਗੀ ਹੈ ਉਹਦੇ ਤੇ ਜਿੰਨਿਆਂ ਤੋਂ ਜਨਤਕ ਤੌਰ ਤੇ ਹਾਈਲਾਈਟ ਹੋਣ ਤੋਂ ਬਾਅਦ ਸਰਕਾਰ ਨੇ ਸਾਡੇ ਅੱਜ ਮੀਟਿੰਗ ਸੱਦੀ ਉਥੇ ਵਿਚਾਰ ਚਰਚਾ ਹੋਈ ਹੈ ਚੰਗੀ ਤਰ੍ਹਾਂ ਤੇ ਸਾਰੀ ਗੱਲ ਅਸੀਂ ਦੱਸੀ ਹੈ ਵੀ ਇਹ ਕਿੰਨੇ ਖਤਰਨਾਕ ਨੇ ਜਿਨ ਜਿਹੜੇ ਉਹ ਖੇਤੀ ਕਾਨੂੰਨ ਰੱਦ ਕੀਤੇ ਸੀ ਉਨਾ ਬਾਰੇ ਜਿੰਨੀ ਚਰਚਾ ਉਦੋਂ ਕੀਤੀ ਉਦੋਂ ਵੱਧ ਕੇ ਇਹ ਕਾਨੂੰਨ ਨੇ ਜਿਹਨੇ ਉਵੇਂ ਆ ਰਹੇ ਨੇ ਜਿਹਨੇ ਬਿਸ਼ਪ ਪਰ ਸੰਸਥਾ ਦੇ ਦਬਾਅ ਕਰਕੇ ਭਾਰਤ ਦੀ ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਹੈ ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ ਚ ਆ ਜੂਗੀ ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਤਾਂ ਇਹਦੇ ਨਾਲ ਐ ਨਹੀਂ ਵੀ ਕੱਲੇ ਕਿਸਾਨ ਪ੍ਰਭਾਵਿਤ ਹੋਣਗੇ ਇਹਦੇ ਨਾਲ